ਗੁਰੂ ਗੋਬਿੰਦ ਸਿੰਘ ਜੀ ਦੇ ਕੋਲੋਂ ਅੰਮ੍ਰਿਤ ਛਕ ਕੇ ਇੱਕ 18 ਸਾਲ ਦਾ ਦੀਪਾ ਕਿਵੇਂ ਬਣ ਗਿਆ ਇੱਕ ਮਹਾਨ ਯੋਧਾ ਬਾਬਾ ਦੀਪ ਸਿੰਘ। 75 ਸਾਲ ਦੀ ਉਮਰ ਦੇ ਵਿੱਚ ਜਿੱਥੇ ਲੋਕ ਰਿਟਾਇਰਮੈਂਟ ਲੈ ਲੈਂਦੇ ਨੇ ਤੇ ਉੱਥੇ ਬਾਬਾ ਦੀਪ ਸਿੰਘ ਜੀ ਨੇ 18 ਸੇਰ ਦਾ ਖੰਡਾ ਚੁੱਕ ਕੇ ਵੈਰੀਆਂ ਦਾ ਮੁਕਾਬਲਾ ਕੀਤਾ। ਤਲਵਾਰ ਦੇ ਨਾਲ-ਨਾਲ ਕਲਮ ਤੇ ਗੁਰਮਤਿ ਦੇ ਇੰਨੇ ਧਨੀ ਸੀ ਬਾਬਾ ਦੀਪ ਸਿੰਘ ਜੀ, ਆਪਣੇ ਹੱਥੀਂ ਚਾਰ ਬੀੜਾਂ ਲਿਖੀਆਂ। ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਬੀੜ ਕੋਲ ਬੈਠ ਕੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਲਿਖਵਾਈ। ਤੇ ਤਲਵੰਡੀ ਸਾਬੋ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਵੱਲ ਨੂੰ ਜਾਂਦੇ ਨੇ ਤਾਂ ਇੱਕ ਬੀੜ ਜਿਹੜੀ ਆ ਕਿ ਉਹ ਆਪਣੇ ਨਾਲ ਹੀ ਲੈ ਕੇ ਜਾਂਦੇ ਨੇ। 14-14 ਘੰਟੇ ਬਾਬਾ ਦੀਪ ਸਿੰਘ ਜੀ ਲਿਖਦੇ ਹੀ ਰਹਿੰਦੇ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇੰਨਾ ਪਿਆਰ ਹੋਣ ਦੇ ਬਾਵਜੂਦ ਵੀ ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਬਾਬਾ ਦੀਪ ਸਿੰਘ ਜੀ ਨਾਲ ਕਿਉਂ ਨਹੀਂ ਸੀ? ਚਮਕੌਰ ਦੀ ਜੰਗ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਹਿੱਸਾ ਕਿਉਂ ਨਹੀਂ ਲਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਾਂ ਜਸਵਿੰਦਰ ਕੌਰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸੋ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਸਿੱਖ ਤੱਕ ਇਹ ਵੀਡੀਓ ਪਹੁੰਚ ਸਕੇ। ਬਾਬਾ ਦੀਪ ਸਿੰਘ ਜੀ ਦਾ ਜਨਮ ਅੰਮ੍ਰਿਤਸਰ ਜ਼ਿਲ੍ਹਾ ਪਿੰਡ ਪੋਹਵਿੰਡ ਵਿੱਚ ਹੋਇਆ ਤੇ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਮਾਤਾ-ਪਿਤਾ ਸੀ ਉਹ ਗੁਰੂ ਘਰ ਦੇ ਸ਼ੁਰੂ ਤੋਂ ਹੀ ਸੇਵਕ ਸਨ ਤੇ ਗੁਰੂ ਸਾਹਿਬ ਜੀ ਨੂੰ ਬਹੁਤ ਹੀ ਪਿਆਰ ਕਰਦੇ ਸੀ। ਤੇ ਗੁਰੂ ਸਾਹਿਬ ਜੀ ਨੇ ਜਦੋਂ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ ਤਾਂ ਉਸ ਤੋਂ ਬਾਅਦ ਹੋਲੇ ਮਹੱਲੇ ਤੇ ਬਾਬਾ ਦੀਪ ਸਿੰਘ ਜੀ ਦੇ ਮਾਤਾ-ਪਿਤਾ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਵੀ ਜਿੱਦ ਕਰਦੇ ਨੇ ਕਿ ਮੈਂ ਵੀ ਨਾਲ ਜਾਣਾ। ਤੇ ਜਦੋਂ ਉੱਥੇ ਕਈ ਮਹੀਨੇ ਰਹਿਣ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੇ ਮਾਤਾ-ਪਿਤਾ ਜੀ ਦਾ ਬਹੁਤ ਹੀ ਮਨ ਲੱਗਾ ਤੇ ਉਹ ਉੱਥੇ ਹੀ ਰਹੇ। ਤੇ ਜਦੋਂ ਬਾਬਾ ਦੀਪ ਸਿੰਘ ਜੀ ਦਾ ਪਰਿਵਾਰ ਗੁਰੂ ਸਾਹਿਬ ਜੀ ਦੇ ਕੋਲ ਆਉਂਦੇ ਨੇ ਕਿ ਹੁਣ ਅਸੀਂ ਆਪਣੇ ਪਿੰਡ ਨੂੰ ਵਾਪਸ ਜਾਵਾਂਗੇ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 18 ਸਾਲ ਦੇ ਦੀਪੇ ਨੂੰ ਆਪਣੇ ਕੋਲ ਹੀ ਰੱਖ ਲੈਂਦੇ ਨੇ। ਇਹਨਾਂ ਨੂੰ ਗੁਰਮੁਖੀ, ਅਰਬੀ ਅਤੇ ਫਾਰਸੀ ਭਾਸ਼ਾਵਾਂ ਦਾ ਗਿਆਨ ਦਿੱਤਾ ਜਾਂਦਾ ਤੇ ਗੁਰਮੁਖੀ ਅਤੇ ਧਾਰਮਿਕ ਗ੍ਰੰਥ ਦੀ ਵਿੱਦਿਆ ਦਾ ਵੀ ਗਿਆਨ ਭਾਈ ਮਨੀ ਸਿੰਘ ਜੀ ਦਿੰਦੇ ਨੇ ਤੇ ਇਹਨਾਂ ਨੂੰ ਪੜ੍ਹਾਈ ਦੇ ਨਾਲ-ਨਾਲ ਸ਼ਸਤਰ ਵਿੱਦਿਆ ਦਾ ਵੀ ਗਿਆਨ ਦਿੱਤਾ ਜਾਂਦਾ। ਤੇ ਜਦੋਂ ਵੀ ਗੁਰੂ ਸਾਹਿਬ ਜੀ ਸ਼ਿਕਾਰ ਕਰਨ ਵਾਸਤੇ ਜਾਂਦੇ ਸੀ ਤਾਂ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬ ਜੀ ਦੇ ਨਾਲ ਹੀ ਹੁੰਦੇ ਸੀ। ਪਰ ਸੋਚਣ ਵਾਲੀ ਗੱਲ ਇੱਥੇ ਇਹ ਆ ਕਿ ਗੁਰੂ ਸਾਹਿਬ ਜੀ ਦੇ ਨਾਲ ਇੰਨਾ ਪਿਆਰ ਹੋਣ ਦੇ ਬਾਵਜੂਦ ਵੀ ਬਾਬਾ ਦੀਪ ਸਿੰਘ ਜੀ ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਉਸ ਸਮੇਂ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਕਿਉਂ ਨਹੀਂ ਆਉਂਦਾ? ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਇਸ ਕਰਕੇ ਨਹੀਂ ਆਉਂਦਾ ਕਿਉਂਕਿ ਉਸ ਸਮੇਂ ਬਾਬਾ ਦੀਪ ਸਿੰਘ ਜੀ ਦਾ ਪਰਿਵਾਰ ਗੁਰੂ ਮਹਾਰਾਜ ਜੀ ਦੇ ਕੋਲ ਆਉਂਦਾ ਆ ਤੇ ਕਹਿੰਦਾ ਆ, ਅਸੀਂ ਦੀਪੇ ਨੂੰ ਘਰ ਲੈ ਕੇ ਜਾਣਾ ਚਾਹੁੰਦੇ ਆ ਤੇ ਇਸ ਦਾ ਵਿਆਹ ਕਰਨਾ ਚਾਹੁੰਦੇ ਆ। ਤੇ ਗੁਰੂ ਸਾਹਿਬ ਜੀ ਵੀ ਹੁਕਮ ਕਰਦੇ ਨੇ ਬਾਬਾ ਦੀਪ ਸਿੰਘ ਜੀ ਨੂੰ ਕਿ ਤੁਸੀਂ ਹੁਣ ਇੱਥੇ ਨਹੀਂ ਰਹਿਣਾ, ਤੁਸੀਂ ਹੁਣ ਉੱਥੇ ਹੀ ਰਹਿ ਕੇ ਹੀ ਸੇਵਾ ਕਰੋਗੇ ਤੇ ਜਿੰਨਾ ਚਿਰ ਜਦੋਂ ਤੱਕ ਅਸੀਂ ਤੁਹਾਨੂੰ ਹੁਕਮ ਨਹੀਂ ਕਰਦੇ ਤੁਸੀਂ ਇਸ ਜਗ੍ਹਾ ਤੇ ਨਹੀਂ ਆਉਣਾ। ਤੇ ਬਾਬਾ ਦੀਪ ਸਿੰਘ ਜੀ ਨੇ ਵੀ ਗੁਰੂ ਮਹਾਰਾਜ ਜੀ ਦੇ ਹੁਕਮ ਨੂੰ ਸਿਰ ਮੱਥੇ ਸਵੀਕਾਰ ਕੀਤਾ। ਤੇ ਇੱਧਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਲਵੰਡੀ ਸਾਬੋ ਪਹੁੰਚਦੇ ਨੇ ਤੇ ਤਲਵੰਡੀ ਸਾਬੋ ਤੋਂ ਬਾਬਾ ਦੀਪ ਸਿੰਘ ਜੀ ਨੂੰ ਸੁਨੇਹਾ ਭੇਜਿਆ ਜਾਂਦਾ ਤੇ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਆਉਂਦੇ ਨੇ ਤੇ ਇੱਥੇ ਗੁਰੂ ਮਹਾਰਾਜ ਨੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਬੀੜ ਲਿਖਵਾਈ। ਤੇ ਜਦੋਂ ਗੁਰੂ ਸਾਹਿਬ ਜੀ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਦੱਖਣ ਵੱਲ ਨੂੰ ਜਾਂਦੇ ਨੇ ਤਾਂ ਗੁਰੂ ਸਾਹਿਬ ਜੀ ਉਹ ਬੀੜ ਆਪਣੇ ਨਾਲ ਹੀ ਲੈ ਕੇ ਜਾਂਦੇ ਨੇ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਹੁਣ ਇਸੇ ਹੀ ਜਗ੍ਹਾ ਤੇ ਰਹਿਣਾ, ਤਲਵੰਡੀ ਸਾਬੋ ਹੀ ਤੁਸੀਂ ਰਹੋਗੇ। ਤੇ ਇੱਥੇ ਹੀ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਬਾ ਦੀਪ ਸਿੰਘ ਜੀ ਨੇ 30 ਸਾਲ ਤੋਂ ਵੱਧ ਸਮਾਂ ਜਿਹੜਾ ਆਪਣਾ ਇੱਥੇ ਹੀ ਬਤੀਤ ਕੀਤਾ। ਤੇ ਬਾਬਾ ਦੀਪ ਸਿੰਘ ਜੀ ਨੇ ਇੱਥੇ ਇੱਕ ਖੂਹ ਬਣਾਇਆ ਜਿਸ ਨੂੰ ਅੱਜ ਵੀ ਸੰਗਤਾਂ ਸ਼ਹੀਦਾਂ ਵਾਲਾ ਖੂਹ ਕਹਿ ਕੇ ਬੁਲਾਉਂਦੇ ਨੇ। ਤੇ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਉੱਥੇ 4 ਬੀੜਾਂ ਲਿਖੀਆਂ ਤੇ ਸਾਰਾ ਸਾਰਾ ਦਿਨ ਬਾਬਾ ਦੀਪ ਸਿੰਘ ਜੀ ਲਿਖਦੇ ਹੀ ਰਹਿੰਦੇ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਕੋਲ 2 ਬਰਤਨ ਰੱਖੇ ਹੋਏ ਸੀ, ਇੱਕ ਵਿੱਚ ਪਾਣੀ ਹੁੰਦਾ ਸੀ ਤੇ ਇੱਕ ਵਿੱਚ ਛੋਲੇ ਹੁੰਦੇ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਜਿਹੜੀਆਂ ਬੀੜਾਂ ਲਿਖੀਆਂ ਸੀ ਉਹ ਬੀੜਾਂ ਅੱਜ ਵੀ ਤਖਤਾਂ ਤੇ ਪਈਆਂ ਹੋਈਆਂ ਨੇ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਜਦੋਂ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਹੀ ਬੀੜ ਲਿਖੀ ਤਾਂ ਉਹਨਾਂ ਨੇ ਕਲਮਾਂ ਦੇ ਨਾਲ ਪੂਰਾ ਕਮਰਾ ਭਰ ਲਿਆ। ਤੇ ਉਹ ਜਦੋਂ ਵੀ ਥੋੜ੍ਹੀ ਜਿਹੀ ਕਲਮ ਮੋਟੀ ਹੋ ਜਾਂਦੀ ਸੀ ਅੱਗਿਓਂ ਤਾਂ ਉਸ ਕਲਮ ਨੂੰ ਪਾਣੀ ਦੇ ਵਿੱਚ ਤਾਰ ਦਿੰਦੇ ਸੀ, ਤਾਂ ਨਵੀਂ ਕਲਮ ਨੂੰ ਲੈਣਾ ਤੇ ਉਸ ਦੇ ਨਾਲ ਲਿਖਣਾ ਸ਼ੁਰੂ ਕਰ ਦੇਣਾ। ਤੇ ਇਸੇ ਤਰ੍ਹਾਂ ਉਹਨਾਂ ਦੇ ਕੋਲ ਇੱਕ ਸਿੱਖ ਆਇਆ ਤੇ ਉਸਨੇ ਬਾਬਾ ਦੀਪ ਸਿੰਘ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਇਸ ਕਲਮ ਨੂੰ ਥੋੜ੍ਹਾ ਜਿਹਾ ਮੂਹਰਿਓਂ ਘੜ ਲਿਆ ਕਰੋ, ਥੋੜ੍ਹੀ ਮੋਟੀ ਹੀ ਹੁੰਦੀ ਆ, ਤੁਸੀਂ ਇਸ ਨੂੰ ਫੇਰ ਵਰਤ ਸਕਦੇ ਹੋ। ਤੇ ਬਾਬਾ ਦੀਪ ਸਿੰਘ ਜੀ ਨੇ ਉਸ ਨੂੰ ਬਹੁਤ ਹੀ ਸੋਹਣਾ ਜਵਾਬ ਦਿੱਤਾ, ਜਰਾ ਕਿ ਧਿਆਨ ਨਾਲ ਸੁਣਿਓ। ਬਾਬਾ ਦੀਪ ਸਿੰਘ ਜੀ ਕਹਿਣ ਲੱਗੇ ਕਿ ਮੈਂ ਗੁਰੂ ਸਾਹਿਬ ਜੀ ਦੀ ਬਾਣੀ ਲਿਖਦਾ ਹਾਂ, ਮੇਰੀ ਇੰਨੀ ਹਿੰਮਤ ਨਹੀਂ ਕਿ ਮੈਂ ਜਿਸ ਕਲਮ ਦੇ ਨਾਲ ਬਾਣੀ ਲਿਖਦਾ ਹਾਂ ਉਸ ਕਲਮ ਦੇ ਉੱਪਰ ਕੋਈ ਚਾਕੂ ਜਾਂ ਫਿਰ ਛੁਰੀ ਚਲਾਵਾਂ, ਮੇਰੀ ਇੰਨੀ ਹਿੰਮਤ ਨਹੀਂ। ਇੰਨਾ ਪਿਆਰ ਕਰਦੇ ਸੀ ਗੁਰੂ ਸਾਹਿਬ ਜੀ ਦੇ ਨਾਲ, ਗੁਰੂ ਸਾਹਿਬ ਜੀ ਦੇ ਬਾਣੀ ਨਾਲ, ਇੰਨਾ ਸਤਿਕਾਰ ਕਰਦੇ ਸੀ ਗੁਰੂ ਸਾਹਿਬ ਜੀ ਦਾ ਤੇ ਗੁਰੂ ਸਾਹਿਬ ਜੀ ਦੀ ਬਾਣੀ ਦਾ। ਸੋਚੋ ਕਿੰਨਾ ਸਤਿਕਾਰ ਉਹਨਾਂ ਦੇ ਮਨ ਵਿੱਚ ਸੀ ਬਾਣੀ ਦੇ ਲਈ, ਕਿੰਨਾ ਪਿਆਰ ਕਰਦੇ ਸੀ ਗੁਰੂ ਸਾਹਿਬ ਦੀ ਬਾਣੀ ਨੂੰ। ਤੇ ਇੱਧਰ ਜ਼ਕਰੀਆ ਖਾਨ ਨੇ ਐਲਾਨ ਕਰ ਦਿੱਤਾ ਸੀ ਕਿ ਮੈਨੂੰ ਕੋਈ ਵੀ ਸਿੱਖ ਦਿਸਣਾ ਨਹੀਂ ਚਾਹੀਦਾ। ਤੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣੇ ਸ਼ੁਰੂ ਹੋ ਚੁੱਕੇ ਸੀ ਤੇ ਸਿੱਖ ਆਪਣੇ ਆਪ ਨੂੰ ਬਚਾਉਣ ਵਾਸਤੇ ਜੰਗਲਾਂ ਦੇ ਵਿੱਚ ਬੈਠੇ ਹੋਏ ਸੀ। ਤੇ ਸਿੱਖਾਂ ਨੇ ਜਥਿਆਂ ਨੂੰ 12 ਮਿਸਲਾਂ ਦੇ ਵਿੱਚ ਵੰਡ ਦਿੱਤਾ ਤੇ ਇੱਕ ਮਿਸਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਨੂੰ ਬਣਾ ਦਿੱਤਾ ਗਿਆ। ਇੱਧਰ ਮੁਗਲ ਸਿੱਖਾਂ ਦੇ ਵੈਰੀ ਤਾਂ ਹੈ ਹੀ ਸੀ, ਹੁਣ ਅਫਗਾਨੀ ਨਾਦਰ ਸ਼ਾਹ ਤੇ ਅਬਦਾਲੀ ਇਹ ਭਾਰਤ ਤੇ ਹਮਲਾ ਕਰਦੇ ਸੀ ਤੇ ਹਿੰਦੂ ਬਹੂ ਬੇਟੀਆਂ ਨੂੰ ਲੁੱਟ ਕੇ ਲੈ ਜਾਂਦੇ ਸੀ, ਤੇ ਜਿਹੜੇ ਸਿੱਖ ਸੀ ਉਹ ਅਬਦਾਲੀ ਤੇ ਹਮਲਾ ਕਰਦੇ ਸੀ ਤੇ ਉਹ ਜਿਹੜੀਆਂ ਹਿੰਦੂ ਬਹੂ ਬੇਟੀਆਂ ਨੂੰ ਛੁਡਾਉਂਦੇ ਸੀ। ਤੇ ਅਬਦਾਲੀ ਸਿੱਖਾਂ ਦੇ ਕੰਮਾਂ ਤੋਂ ਬਹੁਤ ਹੀ ਜ਼ਿਆਦਾ ਅੱਕ ਚੁੱਕਾ ਸੀ ਤੇ ਅਬਦਾਲੀ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਵਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਇਹ ਹੱਥ ਧੋ ਕੇ ਸਿੱਖਾਂ ਦੇ ਮਗਰ ਪੈ ਚੁੱਕਾ ਸੀ। ਤੇ ਅਬਦਾਲੀ ਨੇ ਆਪਣੇ ਮੁੰਡੇ ਤੈਮੂਰ ਤੇ ਜਹਾਨ ਖਾਨ ਨੂੰ ਲਾਹੌਰ ਤੋਂ ਅੰਮ੍ਰਿਤਸਰ ਭੇਜਿਆ। ਇਸ ਨੇ ਕਿਹਾ ਕਿ ਅਸੀਂ ਤਾਂ ਸਿੱਖਾਂ ਨੂੰ ਮਾਰ-ਮਾਰ ਕੇ ਅੱਕ ਚੁੱਕੇ ਹਾਂ, ਸਾਡੀ ਹੁਣ ਕੋਈ ਵੀ ਵਾਹ ਪੇਸ਼ ਨਹੀਂ ਚੱਲਦੀ, ਸਿੱਖਾਂ ਦਾ ਹੁਣ ਸਾਹਮਣਾ ਤੁਸੀਂ ਕਰੋ। ਤੇ ਇਹਨਾਂ ਨੇ ਹਰਮੰਦਰ ਸਾਹਿਬ ਨੂੰ ਨਿਸ਼ਾਨਾ ਮਿੱਥਿਆ। ਹਰਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ ਇਹਨਾਂ ਨੇ ਘੋੜਿਆਂ ਦੀ ਲਿੱਦ, ਗੰਦਮੰਦ ਸਿੱਟਣਾ ਸ਼ੁਰੂ ਕਰ ਦਿੱਤਾ। ਬਹੁਤ ਹੀ ਜ਼ਿਆਦਾ ਗੰਦਗੀ ਉੱਥੇ ਫੈਲਾ ਦਿੱਤੀ ਗਈ ਤੇ ਇਹਨਾਂ ਨੇ ਹਰਮੰਦਰ ਸਾਹਿਬ ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ। ਤੇ ਇੱਦਾਂ ਹੀ ਇੱਕ ਗੁਰੂ ਦਾ ਪਿਆਰਾ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਦਰਬਾਰ ਸਾਹਿਬ ਜਾਂਦਾ ਹੈ ਤੇ ਜਦੋਂ ਉਸਨੇ ਸਾਰੇ ਹਾਲਾਤ ਉੱਥੇ ਜਾ ਕੇ ਦੇਖੇ ਤਾਂ ਉਹ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਕੋਲ ਆਉਂਦੇ ਨੇ ਤੇ ਸਾਰੀ ਵਾਰਤਾਲਾਪ ਜਿਹੜੀ ਕਿ ਉਹਨਾਂ ਨੂੰ ਦੱਸਦੇ ਨੇ। ਤੇ ਬਾਬਾ ਦੀਪ ਸਿੰਘ ਜੀ ਕਾਫੀ ਬਿਰਧ ਹੋ ਚੁੱਕੇ ਨੇ, 75 ਸਾਲ ਦੀ ਉਮਰ ਹੋ ਚੁੱਕੀ ਹੈ। ਜਦੋਂ ਉਹਨਾਂ ਨੇ ਇਹ ਸਾਰੀ ਗੱਲ ਬੇਅਦਬੀ ਦੀ ਆਪਣੇ ਕੰਨੀਂ ਸੁਣੀ ਤਾਂ ਉਹਨਾਂ ਨੇ ਆਪਣੀ ਕਲਮ ਨੂੰ ਸਾਈਡ ਤੇ ਰੱਖਿਆ ਤੇ 18 ਸੇਰ ਦਾ ਖੰਡਾ ਚੁੱਕ ਕੇ ਅੱਖਾਂ ਦੇ ਵਿੱਚ ਖੂਨ ਉਤਰ ਆਇਆ ਤੇ ਜੰਗ ਦੇ ਮੈਦਾਨ ਵਿੱਚ ਜਾਣ ਵਾਸਤੇ ਤਿਆਰੀ ਕਰਦੇ ਨੇ। ਤਾਂ ਦੇਖੋ ਇੱਧਰ ਬਾਬਾ ਦੀਪ ਸਿੰਘ ਜੀ 75 ਸਾਲ ਦੀ ਉਮਰ ਦੇ ਨੇ ਤੇ ਬਿਰਧ ਹੋ ਚੁੱਕੇ ਨੇ ਤੇ ਉਹਨਾਂ ਦੇ ਹੱਥ ਵਿੱਚ 18 ਸੇਰ ਦਾ ਖੰਡਾ ਫੜਿਆ ਹੋਇਆ। ਤੇ ਪਰ ਜੇ ਆਪਾਂ ਅੱਜ ਕਿਸੇ ਨੌਜਵਾਨ ਦੇ ਹੱਥ ਦੇ ਵਿੱਚ 18 ਸੇਰ ਦਾ ਖੰਡਾ ਫੜਾ ਦਈਏ ਤਾਂ ਉਸ ਦੀ 5 ਮਿੰਟ ਵਿੱਚ ਹੀ ਮੁਕਤੀ ਹੋ ਜਾਣੀ ਆ। ਤੇ ਬਾਬਾ ਦੀਪ ਸਿੰਘ ਜੀ ਕਈ ਘੰਟਿਆਂ ਤੱਕ 75 ਸਾਲ ਦੀ ਉਮਰ ਦੇ ਵਿੱਚ ਬਿਰਧ ਹੋ ਚੁੱਕੇ ਨੇ, ਪਰ ਕਈ ਘੰਟਿਆਂ ਤੱਕ ਜਿਹੜਾ ਕਿ 18 ਸੇਰ ਦੇ ਖੰਡੇ ਨਾਲ ਲੜਦੇ ਰਹੇ। ਤੇ ਇੱਧਰ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਤੋਂ ਜਦੋਂ ਤੁਰੇ ਨੇ ਤੇ 5 ਸਿੰਘਾਂ ਦਾ ਜਥਾ ਨਾਲ ਲੈ ਕੇ ਤੁਰੇ ਨੇ। ਤੇ ਜਦੋਂ ਤੁਰਦਿਆਂ ਤੁਰਦਿਆਂ ਉਹਨਾਂ ਦੇ ਨਾਲ ਮਾਲਵੇ ਦੀਆਂ ਸੰਗਤਾਂ ਵੀ ਜੁੜ ਚੁੱਕੀਆਂ ਤੇ ਮਾਝੇ ਦੀਆਂ ਸੰਗਤਾਂ ਵੀ ਨਾਲ ਜੁੜ ਚੁੱਕੀਆਂ। ਜਦੋਂ ਬਾਬਾ ਦੀਪ ਸਿੰਘ ਜੀ ਤਰਨਤਾਰਨ ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ 10,000 ਜਿਹੜੀ ਸੰਗਤ ਆ ਉਹ ਜੁੜ ਚੁੱਕੀ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਤਰਨਤਾਰਨ ਦੀ ਥਾਂ ਤੇ ਉਸ ਜਗ੍ਹਾ ਤੇ ਲਕੀਰ ਖਿੱਚਦੇ ਨੇ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿਨ੍ਹਾਂ ਨੇ ਵਾਪਸ ਮੁੜਨਾ ਉਹ ਮੁੜ ਸਕਦੇ ਨੇ, ਜਿਨ੍ਹਾਂ ਨੇ ਸਾਡੇ ਨਾਲ ਅੱਗੇ ਵਧਣਾ ਉਹ ਇਸ ਲਕੀਰ ਨੂੰ ਟੱਪ ਜਾਣ। ਤੇ ਸਿੱਖਾਂ ਨੇ 1 ਮਿੰਟ ਵੀ ਨਹੀਂ ਲਾਇਆ, ਉਸ ਲਕੀਰ ਨੂੰ ਟੱਪ ਜਾਂਦੇ ਨੇ। ਤੇ ਜਦੋਂ ਇਹ ਖਬਰ ਤੈਮੂਰ ਤੇ ਜਹਾਨ ਖਾਨ ਦੇ ਕੋਲ ਪਹੁੰਚਦੀ ਆ ਤੇ ਉਹਨਾਂ ਨੇ ਆਪਣੀ ਜਿਹੜੀ ਕਿ 30,000 ਦੀ ਫੌਜ ਜਿਹੜੀ ਆ ਉਹਨਾਂ ਦੇ ਵੱਲ ਨੂੰ ਭੇਜ ਦਿੱਤੀ ਕਿ ਅਸੀਂ ਇਹਨਾਂ ਨੂੰ, ਉਹਨਾਂ ਨੇ ਇਹ ਸਕੀਮ ਲੜਾਈ ਕਿ ਅਸੀਂ ਇਹਨਾਂ ਨੂੰ ਇੱਥੇ ਹੀ ਮਾਰ ਮੁਕਾਉਂਦੇ ਹਾਂ। ਪਰ ਨਹੀਂ, ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜੀ ਸੰਗਤ ਸੀ ਉਹ ਬਹੁਤ ਹੀ ਜੋਸ਼ੀਲੀ ਸੀ, ਉਹ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੀ ਸੀ ਤੇ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ।
ਤੇ ਆਖਿਰ ਦੋਨਾਂ ਫੌਜਾਂ ਦਾ ਸਾਹਮਣਾ ਹੁੰਦਾ ਆ, ਕਿਉਂਕਿ ਸਿੱਖਾਂ ਨੂੰ ਹਰਮੰਦਰ ਸਾਹਿਬ ਦੀ ਬੇਅਦਬੀ ਦੀ ਬਹੁਤ ਹੀ ਸੱਟ ਲੱਗੀ ਸੀ ਤੇ ਉਹਨਾਂ ਨੇ ਅਫਗਾਨਾਂ ਨੂੰ ਭਾਜੜਾਂ ਪਵਾ ਦਿੱਤੀਆਂ। ਤੇ ਜਿਹੜਾ ਜਹਾਨ ਖਾਨ ਸੀ, ਉਸ ਨੂੰ ਇਸ ਗੱਲ ਦੀ ਸੱਟ ਲੱਗੀ ਸੀ ਕਿ ਮੈਂ ਤਾਂ ਇਹਨਾਂ ਦੇ ਨਾਲ ਲੜਨ ਵਾਸਤੇ ਆਇਆ ਸੀ ਤੇ ਮੇਰੇ ਜਿਹੜੇ ਸਿਪਾਹੀ ਨੇ ਉਹ ਤਾਂ ਭੱਜਦੇ ਜਾ ਰਹੇ ਨੇ। ਤਾਂ ਉਸ ਨੇ ਗੁੱਸੇ ਦੇ ਵਿੱਚ ਆਪਣੇ ਚਾਰ ਸਿਪਾਹੀਆਂ ਦਾ ਜਿਹੜਾ ਸਿਰ ਆ ਉਹ ਕਲਮ ਕਰ ਦਿੱਤਾ। ਤੇ ਇੱਧਰ ਅਫਗਾਨਾਂ ਦੀ ਫੌਜ ਦੇ ਵਿੱਚ ਇੱਕ ਤਕੜਾ ਜਰਨੈਲ ਆ ਮੀਰ ਮੁਹੰਮਦ ਖਾਨ, ਉਹ ਆਪਣੇ ਬਰਛੇ ਦੇ ਨਾਲ ਜਿਹੜਾ ਕਿ ਵਾਰ ਕਰਦਾ ਆ ਤੇ ਉਹਨਾਂ ਦਾ ਜਿਹੜਾ ਸਾਹਮਣਾ ਹੁੰਦਾ ਆ ਉਹ ਹੁੰਦਾ ਆ ਦਿਆਲ ਸਿੰਘ ਜੀ ਦੇ ਨਾਲ। ਤੇ ਇੱਧਰ ਅਫਗਾਨਾਂ ਦੀ ਫੌਜ ਦੇ ਵਿੱਚ ਤਕੜਾ ਜਰਨੈਲ ਆ ਜਿਸ ਦਾ ਨਾਮ ਆ ਮੀਰ ਮੁਹੰਮਦ ਖਾਨ, ਤੇ ਹਾਥੀ ਤੇ ਚੜ੍ਹਿਆ ਹੋਇਆ ਤੇ ਆਪਣੇ ਬਰਛੇ ਦੇ ਨਾਲ ਸਿੱਖਾਂ ਨੂੰ ਮਾਰ ਰਿਹਾ। ਤੇ ਇਸ ਦਾ ਸਾਹਮਣਾ ਹੁੰਦਾ ਆ ਸਰਦਾਰ ਦਿਆਲ ਸਿੰਘ ਦੇ ਨਾਲ। ਸਰਦਾਰ ਦਿਆਲ ਸਿੰਘ ਜੀ ਆਪਣੀ ਤਲਵਾਰ ਦੇ ਨਾਲ ਬਰਛੇ ਨੂੰ ਦੋ ਟੋਟੇ ਕਰ ਦਿੰਦੇ ਨੇ ਤੇ ਆਪਣੇ ਤੀਰ ਦੇ ਨਾਲ ਮੀਰ ਮੁਹੰਮਦ ਨੂੰ ਮਾਰਦੇ ਨੇ ਤੇ ਉਸ ਨੂੰ ਅੱਲਾ ਨੂੰ ਪਿਆਰਾ ਕਰ ਦਿੰਦੇ ਨੇ। ਤੇ ਇਧਰ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜਾ ਕਿ ਮੁਕਾਬਲਾ ਹੁੰਦਾ ਆ ਜਹਾਨ ਖਾਨ ਦਾ। ਇੱਕ ਪਾਸੇ 35-36 ਸਾਲ ਦੀ ਉਮਰ ਆ ਤੇ ਇੱਕ ਪਾਸੇ 75 ਸਾਲ ਦੀ ਉਮਰ ਆ। ਇਹਨਾਂ ਦੋਨਾਂ ਦੇ ਵਿੱਚ ਬਹੁਤ ਹੀ ਤਕੜੀ ਲੜਾਈ ਹੋਈ ਤੇ ਆਖਿਰ ਇੱਕ ਸਾਂਝਾ ਵਾਰ ਹੋਇਆ ਤੇ ਦੋਨਾਂ ਦੇ ਸਿਰ ਧੜ ਦੇ ਨਾਲੋਂ ਅਲੱਗ ਹੋ ਗਏ ਤੇ ਮੌਤ ਨੂੰ ਵੀ ਤਰੇਲੀਆਂ ਆ ਗਈਆਂ। ਤੇ ਇੱਧਰ ਬਾਬਾ ਦੀਪ ਸਿੰਘ ਜੀ ਥੱਲੇ ਪਏ ਹੋਏ ਨੇ ਤੇ ਹੋਣੀ ਦੇਖ ਕੇ ਹੱਸਣ ਲੱਗੀ, ਕਹਿਣ ਲੱਗੀ, ਤੂੰ ਤਾਂ ਕਹਿੰਦਾ ਸੀ ਕਿ ਝੰਡੇ ਪੁੱਟ ਦਿਆਂਗੇ, ਪਰ ਦੇਖ ਝੰਡੇ ਤਾਂ ਝੁੱਲ ਰਹੇ ਨੇ। ਜਦੋਂ ਬਾਬਾ ਦੀਪ ਸਿੰਘ ਜੀ ਨੇ ਇਹ ਗੱਲ ਸੁਣੀ ਤੇ ਹੋਣੀ ਕਹਿਣ ਲੱਗੀ, ਤੈਨੂੰ ਮੈਂ ਕਿਹਾ ਸੀ ਕਿ 84 ਮੇਰਾ ਖਾਜਾ ਏ। ਜਦੋਂ ਬਾਬਾ ਦੀਪ ਸਿੰਘ ਜੀ ਨੇ ਹੋਣੀ ਦੀ ਬੋਲੀ ਸੁਣੀ ਤਾਂ ਉਹ ਰਿਪੀਟ।
ਤੇ ਇੱਧਰ ਜਦੋਂ ਬਾਬਾ ਦੀਪ ਸਿੰਘ ਜੀ ਥੱਲੇ ਡਿੱਗ ਪਏ ਨੇ ਤੇ ਹੋਣੀ ਦੇਖ ਕੇ ਹੱਸਣ ਲੱਗੀ ਕਿ ਤੂੰ ਤਾਂ ਕਹਿੰਦਾ ਸੀ ਕਿ ਮੈਂ ਝੰਡੇ ਪੁੱਟ ਦਿਆਂਗਾ, ਪਰ ਇੱਧਰ ਤਾਂ ਝੰਡੇ ਝੂਲ ਰਹੇ ਨੇ, ਤੇਰਾ ਤਾਂ ਦਰਬਾਰ ਹਜੇ ਆਜ਼ਾਦ ਨਹੀਂ ਹੋਇਆ। ਤੈਨੂੰ ਕਿਹਾ ਸੀ ਕਿ ਮੈਂ 84 ਮੇਰਾ ਖਾਜਾ ਏ, ਪਰ ਤੂੰ ਨਹੀਂ ਮੰਨਿਆ, ਹੁਣ ਢੇਰੀ ਢਾਹ ਕੇ ਬੈਠ ਗਿਆ। ਤੇ ਜਦੋਂ ਬਾਬਾ ਦੀਪ ਸਿੰਘ ਜੀ ਨੇ ਹੋਣੀ ਦੀ ਇਹ ਬੋਲੀ ਸੁਣੀ ਤੇ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਆਪਣਾ ਸੀਸ ਧਰਿਆ ਤੇ ਸੱਜੇ ਹੱਥ ਵਿੱਚ ਖੰਡਾ ਫੜ ਕੇ 18 ਸੇਰ ਦਾ ਖੰਡਾ ਖੜਕਾਇਆ ਤੇ ਇਹਨਾਂ ਜ਼ਾਲਮਾਂ ਨੂੰ ਭੱਜਦਿਆਂ ਨੂੰ ਰਾਹ ਨਾ ਲੱਭੇ ਤੇ ਇੱਕ ਦੂਜੇ ਨੂੰ ਕਹਿ ਰਹੇ ਨੇ ਕਿ ਭੱਜ ਲਓ, ਹੁਣ ਤਾਂ ਇਹ ਸੀਸ ਤਲੀ ਤੇ ਧਰ ਕੇ ਲੜਨ ਲੱਗ ਪਏ, ਹੁਣ ਨਹੀਂ ਆਪਾਂ ਨੂੰ ਇਹ ਛੱਡਣਗੇ। ਤੇ ਇੱਧਰ ਬਾਬਾ ਦੀਪ ਸਿੰਘ ਜੀ ਪਰਿਕਰਮਾ ਵਿੱਚ ਆਏ, ਜਿੱਥੇ ਬਾਬਾ ਅਟੱਲ ਜੀ ਵਾਲਾ ਪਾਸਾ ਆਪਣਾ ਸੀਸ ਚੜ੍ਹਾਇਆ, ਕਿਉਂਕਿ ਖੁੱਲ੍ਹੀ ਜਗ੍ਹਾ ਹੋਣ ਕਰਕੇ ਉਹ ਅਸਥਾਨ ਪਿਛਾਂਹ ਕੀਤਾ ਗਿਆ। ਪਰ ਅੱਜ ਜਿਨ੍ਹਾਂ ਨੂੰ ਇਹ ਜਾਣਕਾਰੀ ਹੈ ਉਹ ਸਿੱਖ ਆਪਣੇ ਪੈਰ ਉਸ ਜਗ੍ਹਾ ਤੇ ਨਹੀਂ ਰੱਖਦੇ ਤੇ ਮੱਥਾ ਟੇਕਦੇ ਨੇ।
ਤੇ ਬਾਬਾ ਦੀਪ ਸਿੰਘ ਜੀ ਨੇ ਸੀਸ ਭੇਟਾ ਕਰਕੇ ਕਿਹਾ, ਸਤਿਗੁਰ ਜੀ ਇਤਨੀ ਸੇਵਾ ਪ੍ਰਵਾਨ ਕਰਿਓ। ਤੇ ਬਾਬਾ ਦੀਪ ਸਿੰਘ ਜੀ ਨੇ ਸਾਹਿਬਜ਼ਾਦਿਆਂ ਨੂੰ ਪੰਜਾਬੀ ਸਿਖਾਈ। ਬਾਬਾ ਦੀਪ ਸਿੰਘ ਜੀ ਢਾਡੀ ਸਨ, ਅਧਿਆਪਕ ਸਨ, ਕੀਰਤਨੀਏ ਸਨ। ਉਹਨਾਂ ਦੇ ਢਾਡੀ ਜਥੇ ਵਿੱਚ ਭਾਈ ਫਤਿਹ ਸਿੰਘ ਤੇ ਭਾਈ ਮੁੰਸ਼ਾ ਸਿੰਘ, ਉਦੋਂ ਤਿੰਨ ਬੰਦਿਆਂ ਦਾ ਜਥਾ ਹੋਇਆ ਕਰਦਾ ਸੀ। ਸੋ ਅਸੀਂ ਆਸ ਕਰਦੇ ਹਾਂ ਕਿ ਆਪ ਜੀ ਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਆਪ ਜੀ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਤਾਂ ਜੋ ਅਸੀਂ ਤੁਹਾਡੇ ਵਾਸਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।